ਆਪਾਂ ਹਮੇਸ਼ਾ ਹੀ ਕੈਨੇਡਾ ਦੀਆਂ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ ਆਪਣੇ ਚੈਨਲ ਦੇ ਉੱਤੇ, ਤੇ ਇੱਕ ਭੈਣ ਦਾ ਕਮੈਂਟ ਆਇਆ ਹੈ ਕੁਲਦੀਪ ਕੌਰ ਦਾ। ਉਹਨਾਂ ਨੇ ਕਿਹਾ ਹੈ ਕਿ ਸਰ, ਜੇ ਵੀਜ਼ਾ ਫੇਕ ਹੋਵੇ ਤਾਂ ਕੈਸੇ ਪਤਾ ਚੱਲੇਗਾ? ਮਤਲਬ ਉਹਨਾਂ ਨੇ ਹਿੰਦੀ 'ਚ ਲਿਖਿਆ ਹੈ, ਜੇਕਰ ਆਪਣਾ ਵੀਜ਼ਾ ਫੇਕ ਆ ਤਾਂ ਆਪਾਂ ਨੂੰ ਕਿਵੇਂ ਪਤਾ ਚੱਲੂਗਾ ਕਿ ਮੇਰਾ ਰੀਅਲ ਵੀਜ਼ਾ ਹੈ ਜਾਂ ਫਿਰ ਮੇਰਾ ਫੇਕ ਵੀਜ਼ਾ ਹੈ? ਕਿਉਂਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਆ, ਲੱਖਾਂ ਲੋਕਾਂ ਦੇ ਪੈਸੇ ਡੁੱਬ ਰਹੇ ਆ। ਕੋਈ ਕਹਿੰਦਾ ਕਿ ਸਰ, ਮੇਰਾ ਏਜੰਟ ਵੀਹ ਲੱਖ ਲੈ ਕੇ ਭੱਜ ਗਿਆ, ਕੋਈ ਕਹਿੰਦਾ ਮੇਰਾ ਪੱਚੀ ਲੱਖ ਲੈ ਕੇ ਭੱਜ ਗਿਆ ਤੇ ਕੋਈ ਕਹਿੰਦਾ ਮੇਰਾ ਤੀਹ ਲੱਖ ਲੈ ਕੇ ਭੱਜ ਗਿਆ। ਚਾਹੇ ਟੂਰਿਸਟ ਵੀਜ਼ਾ ਹੈ, ਚਾਹੇ ਵਿਜ਼ਟਰ ਵੀਜ਼ਾ ਹੈ, ਸਟੱਡੀ ਪਰਮਿਟ ਆ, ਤੁਸੀਂ ਇਹ ਆਪਣਾ ਘਰੇ ਬੈਠ ਕੇ ਚੈੱਕ ਆਊਟ ਕਰ ਸਕਦੇ ਹੋ। ਪਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਕਿ ਇਹ ਵੀਜ਼ਾ ਰੀਅਲ ਹੈ ਜਾਂ ਫੇਕ ਆ, ਪੂਰੀ ਡਿਟੇਲ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਆਪਾਂ ਨੂੰ ਥੋੜੀ ਮੋਟੀਵੇਸ਼ਨ ਮਿਲਦੀ ਹੈ। ਫ੍ਰੀ ਆਫ ਕਾਸਟ ਤੁਹਾਡੇ ਲਈ ਇਨਫੋਰਮੇਸ਼ਨ ਲੈ ਕੇ ਆਵਾਂ, ਕਿਸੇ ਵੀ ਚੈਨਲ ਤੇ ਤੁਹਾਨੂੰ ਇਹ ਚੀਜ਼ ਨਹੀਂ ਦੱਸੀ ਜਾਂਦੀ, ਚਾਹੇ ਤੁਸੀਂ ਸਾਰਾ YouTube ਫਰੋਲ ਲਓ, ਮੇਰਾ ਵਾਅਦਾ ਹੈ। ਯੂਜ਼ਿੰਗ J C ਕੀ, ਇਹ ਇੱਕ ਵੈਬਸਾਈਟ ਹੈ I R C C ਦੀ, ਕੈਨੇਡਾ ਦੀ। ਜਦੋਂ ਤੁਸੀਂ I R C C Google ਤੇ ਜਾਓਗੇ, ਗੂਗਲ ਤੇ ਜਾ ਕੇ ਲੌਗਇਨ ਕਰੋਗੇ ਜੀ ਸੀ ਕੀ, ਤਾਂ ਉੱਥੇ ਤੁਹਾਡੇ ਐਪਲੀਕੇਸ਼ਨ ਆਊਗੀ। ਉਸ ਐਪਲੀਕੇਸ਼ਨ ਨੂੰ ਤੁਸੀਂ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਉਹ ਤੁਹਾਡੇ ਤੋਂ ਇੱਕ ਯੂਜ਼ਰ ਨੇਮ ਮੰਗੂਗੀ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਇੱਕ ਪਾਸਵਰਡ ਮੰਗੂਗੀ। ਇਹ ਯੂਜ਼ਰ ਨੇਮ ਤੇ ਪਾਸਵਰਡ ਤੁਹਾਡਾ ਏਜੰਟ ਕੋਲੇ ਹੁੰਦਾ ਹੈ, ਜਿਨ੍ਹਾਂ ਨੇ ਤੁਹਾਡੀ ਫਾਈਲ ਲਗਾਈ ਹੁੰਦੀ ਹੈ। ਸੇਮ ਟੂ ਸੇਮ ਐਵੇਂ ਦਾ ਕਰਕੇ ਇੱਕ ਡੈਸ਼ਬੋਰਡ ਹੁੰਦਾ ਹੈ ਤੇ ਇਸ ਦਾ ਯੂਜ਼ਰ ਨੇਮ ਪਾਸਵਰਡ ਭਰ ਕੇ ਤੁਸੀਂ ਸਾਈਨ ਇਨ ਕਰ ਦੇਣਾ ਹੈ। ਸਾਈਨ ਇਨ ਕਰਨ ਤੋਂ ਬਾਅਦ ਤੁਹਾਡੇ ਅੱਗੇ ਸਾਰੀ ਡਿਟੇਲ ਨਿਕਲ ਆਵੇਗੀ ਤੁਹਾਡੇ ਵੀਜ਼ੇ ਦੀ, ਤੁਹਾਡੀ ਪ੍ਰੋਫਾਈਲ ਦੀ, ਕਿ ਤੁਸੀਂ ਕਿਹੜਾ ਪ੍ਰੋਫਾਈਲ ਲਾਈ ਹੈ, ਤੁਹਾਡੀ ਫਾਈਲ ਕਿੱਥੇ ਪਈ ਹੈ, ਕਿੱਥੇ ਪੈਂਡਿੰਗ ਆ। ਉਹਦੇ ਵਿੱਚ ਤੁਹਾਨੂੰ ਵੀਜ਼ੇ ਦੀ ਫੋਟੋ ਵੀ ਸ਼ੋਅ ਹੁੰਦੀ ਹੈ, ਤੁਹਾਡੇ ਸਟਿੱਕਰ ਵੀਜ਼ੇ ਦੀ ਫੋਟੋ ਵੀ ਤੁਹਾਨੂੰ ਸ਼ੋਅ ਕੀਤੀ ਜਾਂਦੀ ਹੈ। ਮਤਲਬ ਕਿ ਸਾਰੀ ਦੀ ਸਾਰੀ ਡਿਟੇਲ A ਤੋਂ ਲੈ ਕੇ Z ਤੱਕ ਇਸੇ ਯੂਜ਼ਰ ਆਈਡੀ ਦੇ ਵਿੱਚ ਅਵੇਲੇਬਲ ਹੁੰਦੀ ਹੈ ਕੈਨੇਡਾ ਦੀ। ਤੁਸੀਂ ਖੁਦ ਘਰੇ ਬੈਠ ਕੇ ਆਪਣੀ ਵੈਬਸਾਈਟ ਤੇ, ਆਪਣੇ ਗੂਗਲ ਤੇ, ਆਪਣੇ ਲੈਪਟਾਪ ਤੇ, ਮੋਬਾਈਲ ਤੇ ਚੈੱਕ ਆਊਟ ਕਰ ਸਕਦੇ ਹੋ ਵਿਦਆਊਟ ਐਨੀ ਏਜੰਟ। ਜੇ ਤੁਹਾਨੂੰ ਲੱਗਦਾ ਕਿ ਏਜੰਟ ਤੁਹਾਡਾ ਤੁਹਾਡੇ ਨਾਲ ਫਰਾਡ ਨਾ ਕਰ ਰਿਹਾ ਹੋਵੇ, ਤੁਹਾਡੇ ਫੇਕ ਡਾਕੂਮੈਂਟਸ ਨਾ, ਵੀਜ਼ਾ ਨਾ ਰਿਜੈਕਟ ਹੋ ਗਿਆ ਹੋਵੇ, ਤੁਹਾਡੇ ਤੋਂ ਫਿਰ ਵੀ ਪੈਸੇ ਦੀ ਡਿਮਾਂਡ ਕਰਦਾ ਹੋਵੇ, ਸਾਰਾ ਕੁਝ ਇਸ ਦੇ ਵਿੱਚ ਅਵੇਲੇਬਲ ਹੁੰਦਾ ਹੈ। ਪਰ ਇਹ ਆਈਡੀ ਪਾਸਵਰਡ ਹੁੰਦਾ ਤੁਹਾਡੇ ਏਜੰਟ ਕੋਲੇ। ਜੇ ਤੁਸੀਂ ਪ੍ਰੋਫਾਈਲ ਲਗਵਾਈ ਆ, ਉਹਨੂੰ ਕਹੋ ਕਿ ਮੈਨੂੰ ਮੇਰਾ ਆਈਡੀ ਪਾਸਵਰਡ ਦੇਵੇ, ਬਾਅਦ 'ਚ ਮੈਂ ਤੈਨੂੰ ਸਾਰੇ ਪੈਸੇ ਦਊਂਗਾ, ਇਹ ਮੇਰਾ ਤੇਰੇ ਨਾਲ ਵਾਅਦਾ ਹੈ।